ਧੌਣ ਮੁਰਾਰੀ ਰਵਿਦਾਸ ਪਿੰਡ ਦਾ ਰਹਿਣ ਵਾਲਾ, ਮੱਥਾ ਟੇਕਿਆ, ਆਪਣੇ ਧੰਨ ਭਾਗ ਸਮਝੇ, ਦਰਸ਼ਨ ਹੋਏ, ਦਸਵੰਧ ਦਿੱਤਾ ਤੇ ਕਹਿੰਦਾ ਮਹਾਰਾਜ ਜੀ ਇੱਕ ਪ੍ਰਸ਼ਨ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਦੱਸੋ ਧੌਣ ਮੁਰਾਰੀ ਗੁਰੂ ਕੇ ਲਾਲ ਜੀ ਕੀ ਪ੍ਰਸ਼ਨ ਹੈ? ਹੁਣ ਪ੍ਰਸ਼ਨ ਬੜਾ ਤੁਹਾਡੇ ਕੰਮ ਆਉਣ ਵਾਲਾ ਹੈ, ਸਾਡੇ ਨਾਲ ਵੀ ਬੀਤਦਾ ਹੈ। ਕਹਿੰਦਾ ਮਹਾਰਾਜ ਜੀ ਜਿਹੜੀ ਤੁਸੀਂ ਬਾਣੀ ਉਚਾਰਨ ਕੀਤੀ ਹੈ, ਸੁਣਿਓ ਪ੍ਰਸ਼ਨ। ਕਹਿੰਦਾ ਗੁਰੂ ਅਰਜਨ ਦੇਵ ਜੀ ਜਿਹੜੀ ਤੁਸੀਂ ਬਾਣੀ ਉਚਾਰਨ ਕੀਤੀ ਏ, ਇਸ ਬਾਣੀ ਨੂੰ ਅਸੀਂ ਪੜ੍ਹਦੇ ਵੀ ਹਾਂ, ਇਸ ਬਾਣੀ ਨੂੰ ਸੁਣਦੇ ਵੀ ਹਾਂ, ਔਰ ਤੀਜਾ ਲਫ਼ਜ਼ ਲਿਖਿਆ ਸੰਗਤ ਜੀ, ਇਸ ਬਾਣੀ ਨੂੰ ਵਿਚਾਰਦੇ ਵੀ ਹਾਂ। ਹੱਦ ਹੋ ਗਈ। ਕਹਿੰਦਾ ਮਹਾਰਾਜ ਬਾਣੀ ਨੂੰ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਵਿਚਾਰਦੇ ਵੀ ਹਾਂ, ਪਰ ਗੁਰੂ ਅਰਜਨ ਦੇਵ ਜੀ ਇੱਕ ਪ੍ਰਸ਼ਨ ਹੈ, ਉਹ ਕੀ? ਸਾਡੀ ਜਿਹੜੀ ਮਾੜੀ ਮੱਤ ਹੈ ਨਾ, ਉਹ ਤਾਂ ਵੀ ਮਹਾਰਾਜ ਦੂਰ ਨਹੀਂ ਹੋ ਰਹੀ। ਗੱਜ ਕੇ ਆਖੋ ਸਤਨਾਮ। ਬੜਾ ਆਪਣੇ ਮਤਲਬ ਦਾ ਪ੍ਰਸ਼ਨ ਹੈ। ਮਹਾਰਾਜ ਬਾਣੀ ਪੜ੍ਹਦੇ ਵੀ ਆ, ਸੁਣਦੇ ਵੀ ਆ, ਵਿਚਾਰਦੇ ਵੀ ਆ, ਪਰ ਮਾੜੀ ਮੱਤ ਨਹੀਂ ਜਾਂਦੀ। ਆਪ ਜੋ ਬਾਣੀ ਕੀਨ ਉਚਾਰਨ, ਪਠੇ ਸੁਨੇ ਹਮ ਕਰੇ ਵਿਚਾਰਨ, ਤਉ ਨ ਦੁਰਮਤ ਮਨ ਤੇ ਹਾਨੀ, ਏ ਕਿਆ ਕਾਰਣ ਸਕੇ ਨ ਜਾਣੀ। ਸੂਰਜ ਪ੍ਰਕਾਸ਼, ਸਾਨੂੰ ਕਾਰਨ ਨਹੀਂ ਪਤਾ ਲੱਗਾ ਬਾਬਾ ਜੀ, ਬਾਣੀ ਪੜ੍ਹਦੇ ਵੀ, ਸੁਣਦੇ ਵੀ, ਵਿਚਾਰਦੇ, ਪਰ ਮਨ ਤੋਂ ਮਾੜੀ ਮੱਤ ਨਹੀਂ ਗਈ। ਧਿਆਨ ਦੇਣਾ ਜੀ, ਹੁਣ ਬਾਤਿਆਂ ਦੇ ਜੀਵਨ 'ਚ ਬਾਤ ਹੈਗੀ ਹੈ। ਅੱਜ ਸੜਕ ਲੈ ਜਿਓ, ਸ੍ਰੀ ਮੁਖ ਤੇ ਬੋਲੇ ਭਲ ਭਾਂਤ, ਪਿਤਾ ਜੀ ਮੁਖ ਤੋਂ ਬੋਲੇ, ਸ੍ਰੀ ਮੁਖ ਤੇ ਬੋਲੇ ਭਲ ਭਾਂਤ, ਸ੍ਰੀ ਮੁਖ ਤੇ ਬੋਲੇ ਭਲ ਭਾਂਤ। ਧਿਆਨ ਦੇਣਾ ਜੀ, ਮੁਖ ਤੋਂ ਬੋਲੇ ਗੁਰੂ ਅਰਜਨ ਦੇਵ ਜੀ, ਬਾਣੀ ਪੜ੍ਹਦੇ ਵੀ ਹੋ, ਸੁਣਦੇ ਵੀ ਹੋ, ਵਿਚਾਰਦੇ ਵੀ ਹੋ, ਤਾਂ ਵੀ ਮਨ ਤੋਂ ਮਾੜੀ ਮੱਤ ਨਹੀਂ ਜਾ ਰਹੀ, ਸ਼ਾਂਤੀ ਨਹੀਂ ਆ ਰਹੀ।
ਪਿਤਾ ਜੀ ਨੇ ਕੀ ਜਵਾਬ ਦਿੱਤਾ? ਸ਼੍ਰੀ ਮੁਖ ਤੇ ਬੋਲੇ ਭਲ ਭਾਂਤ, ਸ੍ਰੀ ਮੁਖ ਤੇ ਬੋਲੇ ਭਲ ਭਾਂਤ, ਸ਼ਰਧਾ ਅਰ ਧੀਰਜ ਉਰ ਧਰੋ। ਉਰ ਕਹਿੰਦੇ ਹਿਰਦੇ ਨੂੰ ਜੀ। ਬੜੀ ਗੱਲ ਬਰੀਕ ਹੈ, ਜਰਾ ਧਿਆਨ ਨਾਲ ਸੁਣਨੀ ਪੈਣੀ। ਸ਼ਰਧਾ ਅਰ ਧੀਰਜ ਉਰ ਧਰੋ। ਬਾਣੀ ਪੜਨ ਸੁਣਨ ਵੇਲੇ, ਵਿਚਾਰਨ ਵੇਲੇ ਦੋ ਚੀਜ਼ਾਂ ਦਾ ਧਿਆਨ ਰੱਖੋ। ਇੱਕ ਤੇ ਸ਼ਰਧਾ 'ਚ ਤਰੇੜ ਨਾ ਆਣ ਦਿਓ, ਇੱਕ ਧੀਰਜ ਕਾਹਲੇ ਨਾ ਪਾਓ। ਸ਼ਰਧਾ ਅਰ ਧੀਰਜ ਉਰ ਧਰੋ। ਤੁਸੀਂ ਮੈਂ ਬਾਬਾ ਨੰਦ ਸਿੰਘ ਦਾ ਬਚਨ ਸੁਣਿਆ, ਸਿੱਖ ਕਾਹਲਾ ਨਾ ਪਵੇ, ਦਰ ਨਾ ਛੱਡੇ, ਹੰਕਾਰ ਨਾ ਕਰੇ, ਉਹ ਕਦੀ ਖਾਲੀ ਨਹੀਂ ਜਾਂਦਾ। ਵੇਖੋ, ਮੈਂ ਨਹੀਂ ਕਹਿ ਰਿਹਾ, ਸੂਰਜ ਪ੍ਰਕਾਸ਼ ਦਾ ਇਤਿਹਾਸਕ ਸਾਖੀ ਏ ਕਿ ਬਾਣੀ ਪੜ੍ਹਦੇ ਵੀ, ਸੁਣਦੇ ਵੀ ਆ, ਵਿਚਾਰਦੇ ਵੀ ਆ, ਪਰ ਮਾੜੀ ਮੱਤ ਨਹੀਂ ਜਾ ਰਹੀ। ਤੇ ਪਿਤਾ ਜੀ ਜਵਾਬ ਕੀ ਦਿੰਦੇ ਐ? ਸ਼ਰਧਾ ਅਰ ਧੀਰਜ ਉਰ ਧਰੋ। ਸ਼ਰਧਾ ਤੇ ਧੀਰਜ, ਬਾਣੀ ਤੇ ਪੂਰੀ ਸ਼ਰਧਾ ਤੇ ਧੀਰਜ, ਕਾਹਲੇ ਨਹੀਂ ਪੈਣਾ, ਇਹਨੂੰ ਉਰ ਹਿਰਦੇ 'ਚ ਧਰੋ। ਸ਼ਰਧਾ ਅਰ ਧੀਰਜ ਉਰ ਧਰੋ। ਹੁਣ ਅਗਲੀ ਗੱਲ ਬੜੀ ਕੀਮਤੀ ਜੇ। ਗੁਰਬਾਣੀ ਪਠ ਸੁਣ ਗੁਣ ਧਰੋ। ਗੁਰਬਾਣੀ ਪਠ ਸੁਣ ਗੁਣ ਧਰੋ। ਹੁਣ ਕਈਆਂ ਨੂੰ ਨਾ ਪਤਾ ਲੱਗਾ ਹੋਵੇ ਇਹ ਕੀ ਜਵਾਬ ਦਿੱਤਾ ਹੈ, ਬਹੁਤ ਧਿਆਨ ਨਾਲ ਸੁਣਿਓ। ਗੁਰੂ ਅਰਜਨ ਦੇਵ ਜੀ ਕਹਿੰਦੇ ਤੁਸੀਂ ਤਿੰਨ ਸਟੈਪ ਲੈਂਦੇ ਹੋ, ਤਿੰਨ ਸਟੈਪ, ਚੌਥਾ ਸਟੈਪ ਨਹੀਂ ਲੈ ਰਹੇ। ਆਖੋ ਸਤਨਾਮ। ਬਹੁਤ ਧਿਆਨ ਦੇਣਾ ਜਰਾ। ਤਿੰਨ ਸਟੈਪ ਲੈ ਰਹੇ ਹੋ, ਚੌਥਾ ਸਟੈਪ ਛੱਡਤਾ ਤੁਸੀਂ। ਮਹਾਰਾਜ ਚੌਥਾ ਸਟੈਪ ਕਿਹੜਾ? ਗੁਰੂ ਅਰਜਨ ਦੇਵ ਜੀ ਕਹਿੰਦੇ ਬਾਣੀ ਪੜ੍ਹਨੀ ਪਹਿਲਾ ਸਟੈਪ, ਇਹ ਵੀ ਲੈ ਲਿਆ, ਸੁਣਨੀ ਦੂਜਾ ਸਟੈਪ, ਵਿਚਾਰਨੀ ਤੀਜਾ ਸਟੈਪ, ਤੇ ਮਹਾਰਾਜ ਕਹਿੰਦੇ ਵੀ ਚੌਥਾ ਸਟੈਪ ਨਹੀਂ ਲੈਂਦੇ ਤਾਂ ਤੁਹਾਨੂੰ ਸ਼ਾਂਤੀ ਨਹੀਂ, ਚੌਥਾ ਸਟੈਪ ਨਹੀਂ ਲੈਂਦੇ ਤਾਂ ਮਨ ਤੋਂ ਮਾੜੀ ਮੱਤ ਨਹੀਂ ਜਾ ਰਹੀ। ਮਹਾਰਾਜ ਚੌਥਾ ਸਟੈਪ ਕਿਹੜਾ ਹੈ? ਮਹਾਰਾਜ ਕਹਿੰਦੇ ਪਹਿਲਾ ਸਟੈਪ ਬਾਣੀ ਪੜ੍ਹਨੀ, ਦੂਜਾ ਸੁਣਨੀ, ਤੀਜਾ ਵਿਚਾਰਨੀ, ਤੇ ਚੌਥਾ ਸਟੈਪ ਹੈ ਬਾਣੀ ਨੂੰ ਮੰਨਣਾ, ਕਮਾਉਣਾ, ਉਸ ਗੁਣ ਨੂੰ ਧਾਰਨ ਕਰਨਾ। ਆਖੋ ਸਤਨਾਮ। ਧਿਆਨ ਦੇਣਾ।
ਨਿਹਾਲ। ਬੜੀ ਗੱਲ ਡੂੰਘੀ ਹੈ। ਤਿੰਨ ਸਟੈਪ ਗੁਰੂ ਅਰਜਨ ਦੇਵ ਜੀ ਕਹਿੰਦੇ ਤੁਸੀਂ ਲੈਂਦੇ ਹੋ, ਪੜ੍ਹਦੇ ਵੀ ਹੋ, ਸੁਣਦੇ ਵੀ ਹੋ, ਵਿਚਾਰਦੇ ਵੀ ਹੋ। ਚੌਥਾ ਵਿਚਾਰਨ ਤੋਂ ਬਾਅਦ ਜਿਹੜਾ ਨਾ ਮੰਨਣ ਦਾ, ਕਮਾਉਣ ਦਾ, ਸਮਝੋ ਜੀ, ਉਸ ਗੁਣ ਨੂੰ ਜ਼ਿੰਦਗੀ 'ਚ ਲਿਆਉਣ ਦਾ, ਉਹ ਤੁਹਾਡਾ ਚੌਥਾ ਸਟੈਪ ਨਾ ਹੋਣ ਕਰਕੇ ਨਾ ਹੁਣ ਅਜੇ ਵੀ ਸੰਗਤ 'ਚ ਕਿਸੇ ਨੂੰ ਨਾ ਪਤਾ ਲੱਗੂ। ਮੇਰੇ ਦਾਸ ਦੇ ਮਨ ਦੀ ਰੀਝ ਹੁੰਦੀ ਵੀ ਦਸ ਸਾਲ ਦਾ ਬੱਚਾ ਵੀ ਬੈਠਾ ਹੋਵੇ, ਉਹਨੂੰ ਵੀ ਪਤਾ ਲੱਗੇ ਕਥਾ ਕੀ ਹੋ ਰਹੀ ਹੈ। ਹੁਣ ਅਜੇ ਵੀ ਕਿਸੇ ਨੂੰ ਨਾ ਪਕੜ ਗੱਲ ਆਈ ਹੋਵੇ, ਹੁਣ ਤੁਸੀਂ ਮੰਨ ਲਓ ਸਹਿਜ ਪਾਠ ਰੱਖਿਆ, ਹੁਣ ਤੁਸੀਂ ਬਾਣੀ ਪੜ੍ਹ ਰਹੇ ਹੋ, ਹੁਣ ਉਹਦੇ 'ਚ ਅਸੀਂ ਪੜ੍ਹਿਆ ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ। ਹੁਣ ਇਹ ਤੁਸੀਂ ਪੜ੍ਹਿਆ ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਹੁਣ ਇਹਨੂੰ ਸੁਣਿਆ ਵੀ, ਪੜ੍ਹਿਆ ਵੀ, ਸੁਣਿਆ ਵੀ ਤੇ ਇਹਦੇ ਅਰਥ ਵੀ ਵਿਚਾਰ ਲਏ। ਪਰਾਇਆ ਹੱਕ ਨਹੀਂ, ਕਿਰਤ ਸਹੀ ਰੱਖਣੀ ਚਾਹੀਦੀ ਹੈ। ਆਪਾਂ ਸੁਣਿਆ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਵੀ ਪਰਾਇਆ ਹੱਕ ਖਾਣਾ ਮੁਰਦਾ ਖਾਣ ਦੇ ਬਰਾਬਰ ਹੈ, ਗਲਤ ਕਿਰਤ ਮੁਰਦਾ ਖਾਣ ਦੇ ਬਰਾਬਰ ਹੈ। ਹਿੰਦੂ ਧਰਮ 'ਚ ਗਾਂ ਦਾ ਸਤਿਕਾਰ, ਗਾਂ ਨੂੰ ਮਾਰਨਾ ਬਹੁਤ ਪਾਪ ਗਿਣਦੇ। ਉਧਰ ਸੂਰ, ਮਹਾਰਾਜ ਦੋਵਾਂ ਦਾ ਨਾਂ ਲਿਆ, ਉਸ ਸੂਅਰ ਉਸ ਗਾਏ, ਹੱਕ ਪਰਾਇਆ। ਇਸ ਤਰ੍ਹਾਂ ਹੈ ਜਿਵੇਂ ਹਿੰਦੂ ਵੀਰਾਂ 'ਚ ਗਊ ਦਾ ਸਤਿਕਾਰ ਹੈ ਤੇ ਕੋਈ ਗਊ ਮਾਰੇ ਕਿੱਡਾ ਪਾਪ ਉਹਨਾਂ 'ਚ ਗਿਣਦੇ ਨੇ, ਤੇ ਇਸ ਤਰ੍ਹਾਂ ਹੱਕ ਪਰਾਇਆ ਇਹੋ ਜਿਹਾ ਪਾਪ ਹੈ ਮਹਾਰਾਜ ਉਹਨਾਂ ਲਈ ਸੂਅਰ, ਮੁਸਲਮਾਨਾਂ ਵੀਰਾਂ ਲਈ ਇਧਰ ਗਾਂ। ਫਿਰ ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਸਿਰਫ ਇਸ਼ਾਰਾ ਲਿਓ। ਹੁਣ ਕਿਸੇ ਨੇ ਪੰਕਤੀ ਪੜ੍ਹੀ ਵੀ, ਸੁਣੀ ਵੀ, ਵਿਚਾਰ ਵੀ ਲਈ, ਵਿਚਾਰਨ ਤੋਂ ਬਾਅਦ ਆਪਣੀ ਉਹ ਚੀਜ਼ ਨੂੰ ਕਮਾਇਆ ਨਹੀਂ, ਕਿਰਤ ਨੂੰ ਸਹੀ ਨਹੀਂ ਕੀਤਾ, ਜਿਹਦੇ ਕਰਕੇ ਇਹ ਚੌਥਾ ਸਟੈਪ ਨਾ ਲੈਣ ਕਰਕੇ ਤੁਹਾਡੀ ਮਾੜੀ ਮੱਤ ਜਾ ਨਹੀਂ ਰਹੀ, ਉਹਨੂੰ ਕਮਾ ਨਹੀਂ ਰਹੇ, ਚੌਥਾ ਸਟੈਪ ਨਹੀਂ ਲੈ ਰਹੇ। ਅਜੇ ਵੀ ਕਿਸੇ ਨੂੰ ਗੱਲ ਨਾ ਪਕੜ ਚ ਆਈ ਹੋਵੇ, ਤੁਸੀਂ ਮੰਨ ਲਓ ਪੜ੍ਹ ਰਹੇ ਹੋ ਨਿੰਦਾ ਭਲੀ, ਬੋਲੋ ਸਾਰੇ, ਨਿੰਦਾ ਭਲੀ ਕਿਸੇ ਕੀ ਨਹੀਂ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨਾ ਨਿੰਦਕਾਂ ਨਰਕੇ ਘੋਰ ਪਵਨ। ਹੁਣ ਇਹ ਪੰਕਤੀ ਤੁਸੀਂ ਪੜ੍ਹੀ ਵੀ, ਬਾਣੀ ਸੁਣੀ ਵੀ, ਇਹਦੇ ਅਰਥ ਵੀ ਵਿਚਾਰ ਲਏ ਵੀ ਨਿੰਦਾ ਕਿਸੇ ਦੀ ਨਹੀਂ ਚੰਗੀ, ਮੂੰਹ ਕਾਲਾ ਹੁੰਦਾ, ਪਰ ਉਹਨੂੰ ਕਮਾਇਆ ਨਹੀਂ, ਮੰਨਿਆ ਨਹੀਂ, ਲਿਆਂਦਾ ਨਹੀਂ, ਨਾ ਲਿਆਣ ਕਰਕੇ, ਚੌਥਾ ਸਟੈਪ ਨਾ ਲੈਣ ਕਰਕੇ ਤੁਹਾਡੀ ਸ਼ਾਂਤੀ ਜ਼ਿੰਦਗੀ 'ਚ ਆ ਨਹੀਂ ਰਹੀ। ਇਹਨੂੰ ਮੰਨਣ ਨਾ ਕਰਕੇ, ਕਮਾਉਣ ਨਾ, ਸਿਰਫ ਇਸ਼ਾਰਾ ਲਿਓ, ਇਤਿਹਾਸਕ ਸਾਖੀ ਹੈ। ਮਹਾਰਾਜ ਕਹਿੰਦੇ ਚੌਥਾ ਸਟੈਪ ਲਓ ਗੁਰੂ ਕੇ ਲਾਲ ਜੀ। ਉਹ ਚੌਥਾ ਸਟੈਪ ਭਾਵੇਂ ਹੌਲੀ ਹੌਲੀ ਲੈ ਲਓ, ਦਸ ਪੈਸੇ ਲਓ, ਵੀਹ ਪੈਸੇ ਲਓ, ਪੱਚੀ ਪੈਸੇ ਲਓ, ਪੰਜਾਹ ਪੈਸੇ ਲਓ, ਆਹਿਸਤਾ ਆਹਿਸਤਾ ਲੈ ਲਓ, ਪਰ ਜਿਵੇਂ ਜਿਵੇਂ ਸਟੈਪ ਲਈ ਜਾਓਗੇ ਫਿਰ ਸ਼ਾਂਤੀ ਵੀ ਆਜੂ, ਫਿਰ ਉਹ ਜਿਹੜੀ ਮਾੜੀ ਮੱਤ ਹੈ ਮਨ ਦੀ ਉਹ ਵੀ ਚਲੀ ਜਾਊ। ਇਹ ਚੌਥਾ ਸਟੈਪ ਗੁਰੂ ਅਰਜਨ ਦੇਵ ਜੀ ਕਹਿੰਦੇ ਤੁਸੀਂ ਲੈ ਨਹੀਂ ਰਹੇ, ਜਿਹਦੇ ਕਰਕੇ ਸ਼ਾਂਤੀ ਨਹੀਂ, ਮਾੜੀ ਮੱਤ ਨਹੀਂ ਜਾ ਰਹੀ। ਇਹ ਅਜੇ ਵੀ ਗੱਲ ਆ ਕਿਸੇ ਨੂੰ ਨਾ ਖੁੱਲੀ ਹੋਵੇ ਪਕੜ ਵਿੱਚ। ਇੱਕ ਗਾਥਾ ਹੈ, ਗਾਥਾ ਹੁੰਦੀ ਹੈ ਸਮਝਾਉਣ ਲਈ। ਇੱਕ ਪਿਤਾ ਕਿਸੇ ਕਾਰਨ ਕਰਕੇ ਉਹਦੀ ਪਤਨੀ ਪੇਕੇ ਰਹਿ ਰਹੀ ਹੈ, ਉਹ ਆਪ ਆਪਣੇ ਘਰ ਰਹਿ ਰਿਹਾ ਤਕਰੀਬਨ ਤਿੰਨ ਸਾਲ ਤੋਂ। ਇਹ ਗਾਥਾ ਹੈ। ਔਰ ਉਹ ਪਿਤਾ 'ਚ ਇੱਕ ਗੁਣ ਹੈ, ਬਣੀ ਨਹੀਂ ਵਹੁਟੀ ਨਾਲੋਂ ਪੇਕੇ ਰਹਿ ਰਹੀ ਹੈ, ਉਹ ਰਹਿ ਰਿਹਾ ਆਪਣੇ ਘਰ, ਤੇ ਇੱਕ ਗੁਣ ਹੈ ਉਹ ਕੀ? ਸਤਸੰਗ ਰੋਜ਼ ਸੁਣਦਾ ਹੈ, ਸੰਗਤ 'ਚ ਰੋਜ਼ ਜਾਂਦਾ ਹੈ, ਰੋਜ਼ ਸਵੇਰੇ ਅੱਠ ਦੇ ਕਰੀਬ ਗੁਰਸਥਾਨ ਤੇ ਜਾਂਦਾ ਹੈ, ਸੰਗਤ ਕਰਦਾ ਹੈ, ਤੇ ਉਹਦਾ ਚੌਦਾਂ ਸਾਲ ਦਾ ਬੇਟਾ ਹੈ, ਉਹਦੇ ਨਾਲ ਰਹਿੰਦਾ। ਹੁਣ ਇਹ ਮੈਂ ਗੁਣ ਕਵਾਂਗਾ, ਗੁਣ ਇਹ ਤੁਸੀਂ ਵੀ ਲਿਆਓ। ਕਹਿੰਦੇ ਉਹ ਪਿਤਾ ਨੂੰ ਇੱਕ ਦਿਨ ਜ਼ਰੂਰੀ ਕੰਮ ਪੈ ਗਿਆ, ਇੱਕ ਦਿਨ ਕੋਈ ਜ਼ਰੂਰੀ ਕੰਮ ਸੀ, ਪਰ ਸੰਗਤ ਦਾ ਇੰਨਾ ਸਤਿਕਾਰ, ਆਪਣੇ ਪੁੱਤਰ ਨੂੰ ਕਹਿੰਦਾ ਬੇਟਾ ਅੱਜ ਮੈਨੂੰ ਜ਼ਰੂਰੀ ਕੰਮ ਏ, ਤੇ ਜਿਹੜਾ ਅੱਠ ਤੋਂ ਨੌ ਮੈਂ ਰੋਜ਼ ਸੰਗਤ 'ਚ ਕਥਾ ਸੁਣਦਾ, ਅੱਜ ਮੇਰੀ ਜਗ੍ਹਾ ਸੰਗਤ ਵਿੱਚ ਹਾਜ਼ਰੀ ਤੂੰ ਲਾ ਕੇ ਆ। ਇਹ ਗੁਣ ਜੇ, ਕਿਉਂਕਿ ਹਰ ਚੀਜ਼ 'ਚ ਗੁਣ ਵੀ ਹੁੰਦੇ ਨੇ, ਦੂਸਰੀ ਬਾਤ ਵੀ ਹੁੰਦੀ ਹੈ। ਤੇ ਮੈਂ ਤਾਂ ਵਿੱਚ ਮਾੜਾ ਜਿਹਾ ਸਾਂਝਾ ਕਰ ਲੈਣਾ, ਕਿਉਂਕਿ ਤੁਹਾਡੇ 'ਚ ਇਹੋ ਜਿਹੀਆਂ ਭੈਣਾਂ ਮੈਂ ਦਰਸ਼ਨ ਕੀਤੇ ਆ।
ਕਿ ਉਹਨਾਂ ਨੂੰ ਬਹੁਤ ਮਜਬੂਰੀ ਵੀ ਪੈ ਜਾਏਗੀ ਨਾ ਵੀ ਕਿਧਰੇ ਕੋਈ ਇਸ ਤਰ੍ਹਾਂ ਦਾ ਕਾਰਜ ਪੈ ਗਿਆ ਤੇ ਆਪਣੀ ਜਗ੍ਹਾ ਤੇ ਘਰ ਦਾ ਮੈਂਬਰ ਵੀਰਵਾਰ ਭੇਜਣਗੇ, ਸਾਡੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਵੀਰਵਾਰ ਹਫ਼ਤਾਵਾਰੀ ਹਾਜ਼ਰੀ ਨਾ ਟੁੱਟ ਜਾਵੇ। ਐਸੀਆਂ ਰੂਹਾਂ ਵੀ ਨੇ। ਤੇ ਜਿਹੜੇ ਤੁਹਾਡੇ ਚੋਂ ਥ੍ਰੀ ਵੀਲਰ ਜਾਂ ਕਾਰਾਂ ਜਾਂ ਗੱਡੀਆਂ 'ਚ ਨਾਲ ਦਸ ਦਸ ਵੀਹ ਵੀਹ ਲੈ ਕੇ ਆਉਂਦੇ ਨੇ, ਉਹਨਾਂ ਦੀ ਤੇ ਮੈਂ ਸਿਫਤ ਕਰ ਹੀ ਨਹੀਂ ਸਕਦਾ ਕਿ ਗੁਰੂ ਨਾਨਕ ਨੂੰ ਕਿੰਨੇ ਕੁ ਉਹਨਾਂ ਦੇ ਪਾਪ ਧੋਣੇ ਪੈਣਗੇ। ਉਹ ਬੜੀ ਵੱਡੀ ਗੱਲ ਹੈ ਜਦੋਂ ਕੁਝ ਰੂਹਾਂ ਨੂੰ, ਇਹ ਸਾਡੇ ਗੁਰ ਇਤਿਹਾਸ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਂਢੂ ਸਾਈਂ ਦਾਸ ਮਹੀਨੇ 'ਚ ਦੋ ਤਿੰਨ ਨਵੇਂ ਪਿੰਡਾਂ ਦੀ ਸੰਗਤ ਉਹਨੇ ਲੈ ਕੇ ਆਉਣੀ ਤੇ ਖੁਸ਼ੀਆਂ ਲੈਣੀਆਂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚੋਂ ਵੀ ਇਹ ਸੰਗਤਾਂ ਕਿਤੇ ਕੱਚਿਆਂ ਨਾਲ ਨਾ ਜੁੜ ਜਾਣ, ਸੱਚੇ ਨਾਲ ਜੁੜ ਜਾਣ। ਗੁਰੂ ਗ੍ਰੰਥ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਦਾ ਸਮਾਂ, ਉਹਨਾਂ ਦੇ ਸਾਂਢੂ, ਇਤਿਹਾਸ ਨੇ ਸਾਡੇ। ਇਹ ਮੈਂ ਤਾਂ ਗੁਣ ਨੂੰ ਇੱਕ ਮਿੰਟ ਲਿਆ ਡਿਟੇਲ ਵਿੱਚ, ਹੈ ਗਾਥਾ, ਕੋਈ ਇਤਿਹਾਸਕ ਸਾਖੀ ਇਹ ਨਹੀਂ ਜਿਹੜੀ ਹੁਣ ਮੈਂ ਬੋਲ ਰਿਹਾ। ਉਹ ਪਿਓ 'ਚ ਗੁਣ ਸੀ, ਸਵੇਰੇ ਅੱਠ ਵਜੇ ਜਾਂਦਾ ਸੀ, ਅੱਠ ਤੋਂ ਨੌ ਕਥਾ ਸੁਣਦਾ ਸੀ। ਤੇ ਆਪ ਇੱਕ ਦਿਨ ਜ਼ਰੂਰੀ ਕੰਮ ਪੈ ਗਿਆ ਤੇ ਪੁੱਤਰ ਨੂੰ ਭੇਜਤਾ, ਕਹਿੰਦਾ ਬੇਟਾ ਵੀ ਸਾਡੀ ਉੱਥੇ ਗੈਰ ਹਾਜ਼ਰੀ ਨਾ ਲੱਗੇ, ਮੇਰੀ ਜਗ੍ਹਾ ਸੰਗਤ ਤੂੰ ਕਰਕੇ ਆ। ਆਖੋ ਸਤਨਾਮ, ਸਾਡੀ ਹਾਜ਼ਰੀ ਪਰਿਵਾਰ ਦੀ ਲੱਗੇ। ਉਹ ਪੁੱਤਰ ਚਲਾ ਗਿਆ। ਹੁਣ ਨਾਨਕੇ ਰਾਹ 'ਚ ਹੀ ਪੈਂਦੇ ਸੀ, ਰਸਤੇ 'ਚ ਹੀ ਨਾਨਕਿਆਂ ਦਾ ਘਰ ਸੀ, ਬਾਅਦ 'ਚ ਗੁਰਦੁਆਰਾ ਸੀ। ਮਾਂ ਨਾਨਕੇ ਸੀ, ਆਪਸ 'ਚ ਮਸਲਾ ਸੀ, ਪਿਓ ਇੱਧਰ ਆਪਣੇ ਘਰ ਸੀ, ਪੁੱਤਰ ਪਿਓ ਕੋਲ ਸੀ। ਕਹਿੰਦੇ ਉਹ ਪੁੱਤਰ ਜਦੋਂ ਗਿਆ ਪਿਓ ਦੀ ਜਗ੍ਹਾ ਸੰਗਤ ਵਿੱਚ ਕਥਾ ਰੋਜ਼ ਦੀ ਰੂਟੀਨ ਮੁਤਾਬਕ ਸੁਣਨ, ਜਦੋਂ ਉਹਨੇ ਕਥਾ ਸੁਣੀ, ਜਦੋਂ ਕਥਾ ਸੁਣੀ ਉਸ ਦਿਨ ਕਥਾ ਦੇ ਵਿੱਚ ਕੀ ਵਿਚਾਰ ਹੋਈ ਕਿ ਮਾਂ ਦਾ ਸਤਿਕਾਰ ਕਰਨਾ ਚਾਹੀਦਾ। ਧਿਆਨ ਦੇਣਾ, ਉਹ ਕਥਾ 'ਚ ਵਿਚਾਰ ਹੋਈ ਮਾਂ ਦੇ ਪੈਰੀ ਹੱਥ ਲਾਣਾ ਚਾਹੀਦਾ। ਕਥਾ 'ਚ ਵਿਚਾਰ ਹੋਈ ਮਾਂ ਦੇ ਰੋਜ਼ ਦਰਸ਼ਨ ਕਰਨੇ ਚਾਹੀਦੇ ਐ, ਮਾਂ ਕੋਲੋਂ ਸਿਰ ਤੇ ਹੱਥ ਰਖਾ ਕੇ ਅਸੀਸ ਲੈਣੀ ਚਾਹੀਦੀ। ਕਥਾ ਇਸ ਤਰ੍ਹਾਂ ਦੀ ਲੱਗੀ, ਮਾਂ ਦਾ ਸਤਿਕਾਰ ਕਰਨਾ ਚਾਹੀਦਾ, ਮਾਂ ਦੇ ਪੈਰੀ ਹੱਥ ਲਾਣਾ ਚਾਹੀਦਾ, ਮਾਂ ਦੀ ਅਸੀਸ ਲੈਣੀ ਚਾਹੀਦੀ ਏ, ਮਾਂ ਦੇ ਰੋਜ਼ ਦਰਸ਼ਨ। ਉਹਨੇ ਜਦੋਂ ਕਥਾ ਸੁਣੀ ਤੇ ਕਹਿੰਦਾ ਵੀ ਮੇਰਾ ਪਿਤਾ ਜੀ ਰੋਜ਼ ਸਤਸੰਗ 'ਚ ਜਾਂਦੇ ਐ ਕਥਾ ਵਿੱਚ ਜਾਂਦੇ ਆ ਤੇ ਉਹਨਾਂ ਦੀ ਕਥਾ ਦਾ ਇੰਨਾ ਸਤਸੰਗ ਦਾ ਸਤਿਕਾਰ ਵੀ ਅੱਜ ਮੈਨੂੰ ਭੇਜਿਆ, ਤੇ ਕਥਾ ਵਿੱਚ ਇਹ ਇਸ਼ਾਰਾ ਆਇਆ ਵੀ ਮਾਂ ਦੇ ਦਰਸ਼ਨ, ਮਾਂ ਦੀ ਸੀਸ, ਮਾਂ ਦੇ ਪੈਰੀ ਹੱਥ, ਮਾਂ ਦੀ ਹੱਥ ਸਿਰ ਤੇ, ਤੇ ਕਹਿੰਦਾ ਵੀ ਕਥਾ ਜਿਹੜੀ ਉਹ ਮੰਨਣੀ ਚਾਹੀਦੀ ਹੈ, ਤੇ ਕਿਉਂ ਨਾ ਹੋਵੇ ਹੁਣ ਮੈਂ ਨਾਨਕੇ ਹੋ ਜਾਵਾਂ। ਆਖੋ ਸਤਨਾਮ। ਉਹ ਨਾਨਕੇ ਚਲਾ ਗਿਆ ਵੀ ਮਾਂ ਨੂੰ ਮਿਲਣ, ਵੀ ਅੱਜ ਕਥਾ ਸੁਣਿਆ, ਮਾਂ ਦਾ ਸਤਿਕਾਰ, ਮਾਂ ਦੇ ਪੈਰੀ ਹੱਥ। ਉਹ ਜਦੋਂ ਗਿਆ ਮਾਂ ਦੇ ਨਾਨਕੇ, ਆਪਣੇ ਤਿੰਨ ਸਾਲ ਤੋਂ ਰਹਿ ਰਹੀ ਸੀ, ਜਦੋਂ ਮਾਂ ਦੇ ਪੈਰੀ ਹੱਥ ਲਾਇਆ ਚੌਦਾਂ ਸਾਲ ਦੇ ਬੱਚੇ ਨੇ, ਮਾਂ ਦੇ ਦਰਸ਼ਨ ਕੀਤੇ, ਮਾਂ ਦੀ ਸੀਸ ਲਈ, ਮਾਂ ਨੂੰ ਦੱਸਿਆ ਕਿ ਅੱਜ ਮੈਨੂੰ ਪਿਤਾ ਨੇ ਸਤਸੰਗ 'ਚ ਭੇਜਿਆ, ਆਪਣੀ ਜਗ੍ਹਾ ਉਹਨਾਂ ਨੂੰ ਕੰਮ ਸੀ, ਤੇ ਮੈਂ ਸਤਸੰਗ ਸੁਣਿਆ ਕਿ ਮਾਂ ਦਾ ਸਤਿਕਾਰ ਕਰਨਾ ਚਾਹੀਦਾ, ਮਾਂ ਦੇ ਅਸੀਸ ਲੈਣੀ ਚਾਹੀਦੀ ਹੈ, ਤੇ ਮੇਰੇ ਕੋਲ ਰਿਹਾ ਨਹੀਂ ਗਿਆ ਵੀ ਕਥਾ ਮੰਨਣੀ ਚਾਹੀਦੀ ਹੈ। ਚੌਥਾ ਸਟੈਪ, ਗੱਲ ਸਮਝਿਓ ਵੀ ਤਿੰਨ ਸਟੈਪ ਸੁਣ ਲਿਆ, ਪੜ੍ਹ ਲਿਆ, ਵਿਚਾਰ ਲਿਆ, ਵੀ ਇਹਨੂੰ ਮੰਨਣਾ ਚਾਹੀਦਾ। ਉਹ ਚੌਥਾ ਸਟੈਪ ਬੱਚੇ ਨੇ। ਉਹ ਜਦੋਂ ਸਾਰੀ ਸੀਸ ਲਈ, ਅੱਧਾ ਘੰਟਾ ਬੈਠਾ, ਘਰ ਜਦੋਂ ਆਇਆ, ਉਧਰੋਂ ਪਿਓ ਕੰਮ ਤੋਂ ਆ ਗਿਆ, ਵੱਜੇ ਨੇ ਗਿਆਰਾਂ, ਕੀ ਗੱਲ ਲੇਟ ਹੋ ਗਿਆ? ਉਹ ਅੱਗੋਂ ਕਹਿਣ ਲੱਗਾ ਵੀ ਪਿਤਾ ਜੀ ਅੱਜ ਮੈਂ ਮਾਂ ਵੱਲ ਚਲਾ ਗਿਆ, ਅੱਜ ਮੈਂ ਮਾਂ ਦੇ ਪੈਰੀ ਹੱਥ ਲਾਇਆ, ਅੱਜ ਮੈਂ ਮਾਂ ਦੀ ਸੀਸ ਲਈ, ਤਾਂ ਲੇਟ ਹੋ ਗਿਆ। ਪਿਤਾ ਨੂੰ ਗੁੱਸਾ ਚੜ ਗਿਆ, ਧਿਆਨ ਦੇਣਾ। ਕਹਿਣ ਲੱਗਾ ਉਹ ਕਿਉਂ ਗਿਆ ਤੂੰ ਉਧਰ? ਕਹਿਣ ਲੱਗਾ ਜੀ ਅੱਜ ਕਥਾ ਵਿੱਚ ਜ਼ਿਕਰ ਆਇਆ ਸੀ ਵੀ ਮਾਂ ਦੀ ਸੀਸ ਲੈਣੀ ਚਾਹੀਦੀ, ਮਾਂ ਦੇ ਪੈਰੀ ਹੱਥ ਲਾਣਾ ਚਾਹੀਦਾ, ਮਾਂ ਦੇ ਦਰਸ਼ਨ ਕਰਨੇ ਚਾਹੀਦੇ ਆ, ਤੇ ਪਿਓ ਨੇ ਖਿੱਚ ਕੇ ਥੱਪੜ ਮਾਰਿਆ, ਕਥਾ ਤੈਨੂੰ ਸੁਣਨ ਭੇਜਿਆ ਸੀ, ਮੰਨਣ ਥੋੜੀ ਭੇਜਿਆ। ਧਿਆਨ ਦੇਣਾ ਜਰਾ। ਪਿਓ ਨੇ ਆਪਸ ਚ ਅਲੱਗ-ਅਲੱਗ ਰਹਿ ਰਹੇ ਸੀ, ਪਿਓ ਨੇ ਖਿੱਚ ਕੇ ਥੱਪੜ ਮਾਰਿਆ ਬੱਚੇ ਨੂੰ ਚੌਦਾਂ ਸਾਲ ਦੇ। ਅੱਜ ਕੱਲ੍ਹ ਤਾਂ ਨਹੀਂ ਮਾਰਿਆ ਜਾਂਦਾ, ਆਖੋ ਸਾਧਨਾ। ਜਿਸ ਸਮੇਂ ਦੀ ਗਾਥਾ ਲਿਖੀ ਹੈ ਕਈਆਂ ਨੇ, ਉਦੋਂ ਵੱਜਦਾ ਸੀ, ਸਾਨੂੰ ਵੀ ਵੱਜਦੇ ਰਹੇ ਆ। ਪਿਓ ਨੇ ਥੱਪੜ ਮਾਰਿਆ ਵੀ ਤੈਨੂੰ ਕਥਾ ਸੁਣਨ ਭੇਜਿਆ ਸੀ, ਸੁਣਿਓ ਧਿਆਨ ਨਾਲ, ਮੰਨੀ ਦਾ ਥੋੜੀ ਜੋ ਸੁਣਿਆ, ਤੈਨੂੰ ਕਿਹਨੇ ਕਿਹਾ ਸੀ ਮੰਨਣਾ? ਉਹਨਾਂ ਨੇ ਕਿਹਾ ਮਾਂ ਦਾ ਸਤਿਕਾਰ, ਤੇ ਤੂੰ ਉੱਥੇ ਚਲਾ ਗਿਆ। ਉਹਨਾਂ ਕਿਹਾ ਮਾਂ ਦੇ ਪੈਰੀ ਹੱਥ, ਤੂੰ ਪੈਰੀ ਹੱਥ ਲਾਤਾ। ਤੈਨੂੰ ਕਥਾ ਸੁਣਨ ਲਈ ਭੇਜਿਆ ਸੀ, ਇਸ਼ਾਰਾ ਲੈਣਾ ਆਪਣੀ ਹਾਲਤ ਇੰਜ ਨਾ ਹੋਵੇ। ਜਿਹੜਾ ਗੁਰੂ ਅਰਜਨ ਦੇਵ ਜੀ ਕਹਿੰਦੇ ਮਾੜੀ ਮਤ ਜਾ ਨਹੀਂ ਰਹੀ, ਗੱਲ ਖੁੱਲ ਜੇ ਤਾਂ। ਜਦੋਂ ਪਿਓ ਨੇ ਥੱਪੜ ਮਾਰਿਆ ਨਾ ਜ਼ੋਰ ਦੀ, ਤੇ ਆਖਿਆ ਵੀ ਤੈਨੂੰ ਕਥਾ ਸੁਣਨ ਲਈ ਭੇਜਿਆ ਸੀ, ਮੰਨਣ ਲਈ ਨਹੀਂ ਸੀ ਭੇਜਿਆ। ਜਦੋਂ ਥੱਪੜ ਮਾਰਿਆ ਤੇ ਅੱਗੋਂ ਪੁੱਤਰ ਬੋਲਿਆ, ਕਹਿੰਦਾ ਪਿਤਾ ਜੀ ਜੋ ਕਥਾ 'ਚ ਸੁਣੀਦਾ ਉਹ ਮੰਨੀਦਾ ਨਹੀਂ, ਸੁਣੀਦਾ ਮੰਨੀਦਾ ਥੋੜੀ ਹੈ। ਆਖੋ ਸਤਨਾਮ। ਸਤਸੰਗ ਸੁਣਨ ਜਾਈਦਾ, ਮੰਨਣ ਥੋੜੀ ਜਾਈਦਾ। ਤੇ ਅੱਗੋਂ ਪੁੱਤਰ ਕਹਿੰਦਾ, ਪਿਤਾ ਜੀ ਇੱਕ ਹੋਰ ਗੱਲ ਦੱਸਾਂ। ਹਾਂ ਦੱਸ ਪੁੱਤਰ। ਕਹਿੰਦਾ ਕਥਾ 'ਚ ਇਹ ਵੀ ਸੁਣਿਆ ਸੀ ਵੀ ਜੇ ਕਿਤੇ ਪਿਓ ਗੁੱਸੇ 'ਚ ਆ ਕੇ ਚਪੇੜ ਮਾਰ ਦਵੇ ਤੇ ਪੁੱਤਰ ਨੇ ਅੱਗੋਂ ਬੋਲਣਾ ਨਹੀਂ। ਕਹਿੰਦੇ ਅੱਜ ਇਹ ਵੀ ਕਥਾ ਹੋਈ ਏ ਵੀ ਜੇ ਕਿਤੇ ਪਿਓ ਗੁੱਸੇ 'ਚ ਆ ਕੇ ਚਪੇੜ ਮਾਰਦੇ ਬੱਚੇ ਨੂੰ ਤੇ ਅੱਗੋਂ ਜਵਾਬ ਨਹੀਂ ਦੇਣਾ, ਅੱਗੋਂ ਹੱਥ ਨਹੀਂ ਚੁੱਕਣਾ, ਨਾਰਾਜ਼ ਹੋ ਕੇ ਘਰੋਂ ਨਹੀਂ ਜਾਣਾ। ਅੱਜ ਕਥਾ ਹੋਈ ਹੈ ਪਿਤਾ ਜੀ। ਦੋ ਘੰਟੇ ਬਾਅਦ ਪਿਓ ਦਾ ਗੁੱਸਾ ਠੰਡਾ ਹੋ ਜੇ ਤੇ ਆਪਣੀ ਦਲੀਲ ਦੇਣੀ ਏ, ਪਿਤਾ ਜੀ ਇਹ ਵੀ ਕਥਾ ਸੁਣਿਆ, ਹੁਣ ਤੁਸੀਂ ਦੱਸੋ ਇਹ ਵੀ ਮੰਨਾਂ ਕਿ ਨਾ ਮੰਨਾਂ? ਧਿਆਨ ਦੇਣਾ। ਕਹਿੰਦਾ ਨਹੀਂ ਆਹ ਮੰਨਣਾ, ਗੱਜ ਗਿਆ ਆਖੋ। ਇਹ ਗਾਥਾ ਹੈ ਪਰ ਸਮਝਾ, ਗੱਲ ਸਮਝਿਓ ਜਰਾ। ਆਪਣਾ ਹੀ ਹਾਲ ਹੈ ਥੋੜਾ ਬਹੁਤਾ ਵੀ, ਜਿਹੜੀ ਚੀਜ਼ ਮਤਲਬ ਦੀ ਉਹ ਮੰਨਣੀ। ਆਖੋ ਸਤ। ਉਹਨੇ ਜਦੋਂ ਚਪੇੜ ਮਾਰੀ, ਕਿਉਂ ਗਿਆ ਮਾਂ ਕੋਲ? ਚਪੇੜ ਮਾਰਨ ਤੋਂ ਬਾਅਦ ਜਦੋਂ ਬੱਚੇ ਨੇ ਆਖਿਆ ਕਿ ਪਿਤਾ ਜੀ ਸਤਸੰਗ ਵਿੱਚ ਅੱਜ ਇਹ ਵੀ ਕਥਾ ਲੱਗੀ ਸੀ ਕਿ ਕਿਧਰੇ ਕ੍ਰੋਧ ਚ ਆ ਕੇ ਪਿਓ ਹੱਥ ਚੁੱਕ ਦਵੇ ਤੇ ਅੱਗੋਂ ਬੱਚੇ ਨੇ ਪਿਓ ਤੇ ਹੱਥ ਨਹੀਂ ਚੁੱਕਣਾ, ਨਹੀਂ ਤੇ ਬੜਾ ਵੱਡਾ ਲੇਖਾ ਦੇਣਾ ਪੈਂਦਾ। ਕਥਾ 'ਚ ਇਹ ਵੀ ਬੋਲਿਆ ਸੀ ਵੀ ਜੇ ਕਿਤੇ ਪਿਓ ਗੁੱਸੇ 'ਚ ਆ ਗਿਆ ਤੇ ਘਰੋਂ ਰੁੱਸ ਕੇ ਨਹੀਂ ਜਾਣਾ। ਕਥਾ 'ਚ ਇਹ ਵੀ ਬੋਲਿਆ ਸੀ ਵੀ ਪਿਓ ਕਿਤੇ ਕ੍ਰੋਧ 'ਚ ਆ ਗਿਆ, ਗੁੱਸੇ 'ਚ ਆ ਗਿਆ ਤੇ ਅੱਗੋਂ ਤਾੜ ਜਵਾਬ ਨਹੀਂ ਦੇਣਾ। ਕਥਾ 'ਚ ਬੋਲਿਆ ਵੀ ਦੋ ਘੰਟੇ ਬਾਅਦ ਜਦੋਂ ਪਿਓ ਦਾ ਗੁੱਸਾ ਠੰਡਾ ਹੋ ਜੇ ਆਪਣੀ ਦਲੀਲ ਪਿਆਰ ਨਾਲ ਰੱਖਣੀ ਏ। ਹੁਣ ਤੁਸੀਂ ਮੈਨੂੰ ਚਪੇੜ ਮਾਰੀ ਏ, ਤੁਸੀਂ ਦੱਸੋ, ਤੁਸੀਂ ਕਹਿੰਦੇ ਹੋ ਕਥਾ ਸੁਣੀ ਦੀ ਮੰਨੀ ਦੀ ਨਹੀਂ, ਹੁਣ ਤੁਸੀਂ ਦੱਸੋ ਵੀ ਇਹ ਮੰਨਾਂ ਕਿ ਵੀ ਨਾ ਮੰਨਾਂ? ਆਖੋ ਸਤ। ਕਹਿੰਦਾ ਆਹ ਮੰਨਣੀ ਏ। ਆਖੋ ਗਾਥਾ ਹੈ, ਗੱਲ ਪਕੜ ਚ ਆ ਜੇ। ਇਸ ਚੀਜ਼ ਨੂੰ ਥੋੜਾ ਇਤਿਹਾਸ ਵੱਲ ਖੜੋਗੇ ਨਾ, ਇਤਿਹਾਸ ਹੈ ਸਾਡਾ, ਗੁਰੂ ਨਾਨਕ ਤੋਂ ਵੱਡਾ ਕੋਈ ਨਹੀਂ। ਪਰ ਵੇਖ ਲਓ ਇਤਿਹਾਸ ਹੈ, ਗੁਰੂ ਨਾਨਕ ਨੂੰ ਵੀ ਪਿਤਾ ਨੇ ਚਪੇੜ ਮਾਰੀ ਹੈ, ਕਿਧਰੇ ਇਹ ਨਹੀਂ ਪੜੋਗੇ ਗੁਰੂ ਨਾਨਕ ਨੇ ਅੱਗੋਂ ਕੋਈ ਬੋਲਿਆ ਹੈ, ਕੋਈ ਕਦਮ ਪੁੱਟਿਆ ਹੈ। ਇਹ ਚੂ ਗਾਥਾ ਨੂੰ ਇੱਧਰ ਵੀ ਖੜਨਾ ਚਾਹੋ ਨਾ, ਗੁਣ ਨੇ ਉਹ ਪੁੱਤਰ ਕਹਿੰਦਾ, ਪਿਤਾ ਜੀ ਕਥਾ 'ਚ ਅੱਜ ਇਹ ਵੀ ਬੋਲਿਆ, ਸਤਸੰਗ ਇਹ ਵੀ ਹੋਇਆ ਹੈ ਕਿ ਬਾਈ ਚਾਂਸ ਪਿਓ ਕ੍ਰੋਧ 'ਚ ਆ ਗਿਆ, ਉਹਨੇ ਚਪੇੜ ਮਾਰਤੀ, ਬੱਚੇ ਨੂੰ ਹੱਥ ਨਹੀਂ ਚੁੱਕਣਾ ਚਾਹੀਦਾ, ਘਰੋਂ ਨਹੀਂ ਜਾਣਾ ਚਾਹੀਦਾ, ਅੱਗੋਂ ਦੂਣਾ ਚੌਣਾ ਜਵਾਬ ਨਹੀਂ ਦੇਣਾ ਚਾਹੀਦਾ। ਦੋ ਘੰਟੇ ਬਾਅਦ ਗੁਣ ਜੇ, ਦੋ ਘੰਟੇ ਬਾਅਦ ਜਦੋਂ ਪਿਓ ਦਾ ਕ੍ਰੋਧ ਸ਼ਾਂਤ ਹੋ ਜੇ, ਆਪਣੀ ਦਲੀਲ ਨਿਮਰਤਾ 'ਚ ਰੱਖਣੀ ਚਾਹੀਦੀ। ਪਿਤਾ ਜੀ ਹੁਣ ਤੁਸੀਂ ਦੱਸੋ ਵੀ ਤੁਸੀਂ ਕਹਿੰਦੇ ਹੋ ਸਤਸੰਗ ਸੁਣਨ ਜਾਈਦਾ, ਮੰਨੀਦਾ ਥੋੜੀ ਹੈ। ਹੁਣ ਆਹ ਮੰਨਾਂ ਕਿ ਨਾ? ਜੇ ਨਾ ਮੰਨਾਂ ਫਿਰ ਮੈਂ ਵੀ ਜਾਵਾਂ ਘਰੋਂ, ਤੁਸੀਂ ਚਪੇੜ ਮਾਰੀ, ਆਖੋ ਸਤਸੰਗ। ਜੇ ਸਤਸੰਗ ਨਾ ਮੰਨਾਂ ਫਿਰ ਮੈਂ ਵੀ ਹੱਥ ਚੁੱਕਾਂ, ਮੈਂ ਵੀ ਬੋਲਾਂ। ਦੱਸੋ ਆਹ ਮੰਨਾਂ ਕਿ ਨਾ? ਕਹਿੰਦਾ ਨਹੀਂ ਆਹ ਮੰਨਣਾ, ਆਖੋ ਸਤਨਾਮ। ਇਹ ਥੋੜਾ ਤੁਸੀਂ ਧਿਆਨ ਦਿਓ, ਗਾਥਾ ਸਮਝਾਉਣ ਲਈ ਹੈ ਵੀ ਆਪਣਾ ਵੀ ਕਈ ਵਾਰੀ ਇਸ ਤਰ੍ਹਾਂ ਹੀ ਹੈ, ਜਿਹੜੀ ਚੀਜ਼ ਮਤਲਬ ਮੰਨ ਲਈ ਉਹ ਦੂਜੀ ਇਸ਼ਾਰਾ ਹੀ ਹੈ। ਕਹਿੰਦੇ ਦੋ ਘੰਟੇ ਬਾਅਦ, ਇਹ ਗਾਥਾ ਹੈ, ਦੋ ਘੰਟੇ ਬਾਅਦ ਪਿਤਾ ਦਾ ਕ੍ਰੋਧ ਸ਼ਾਂਤ ਹੋਇਆ, ਪੁੱਤਰ ਜਲ ਲਿਆਇਆ, ਜਲ ਪਿਆਇਆ। ਅੰਦਰੋਂ ਬਾਲਾ ਹੈ ਨਾ, ਤੱਤ ਨੇ, ਅਗਨੀ ਤੱਤ ਜ਼ਿਆਦਾ ਹੋਣਾ, ਕ੍ਰੋਧ ਜ਼ਿਆਦਾ ਆਉਂਦਾ ਹੋਣਾ। ਉਹ ਜਦੋਂ ਸ਼ਾਂਤ ਹੋਇਆ ਤੇ ਪੁੱਤਰ ਨੇ ਆਖਿਆ, ਪਿਤਾ ਜੀ ਇੱਕ ਗੱਲ ਕਵਾਂ, ਇਹ ਗਾਥਾ ਹੈ ਪਰ ਸੁਣਿਓ। ਤੇ ਉਹ ਕਹਿੰਦਾ ਦੱਸ ਪੁੱਤਰ। ਕਹਿੰਦਾ ਪਿਤਾ ਜੀ ਮੈਂ ਸਾਸਾਂ ਹੀ ਸੁਣਿਆ ਸੀ ਮਾਂ ਦੇ ਪੈਰੀ ਹੱਥ, ਮਾਂ ਦਾ ਸਤਿਕਾਰ, ਮਾਂ ਦੀ ਗੋਦ ਦਾ ਆਨੰਦ, ਮਾਂ ਦੀ ਸੀਸ, ਮਾਂ ਦੇ ਦਰਸ਼ਨ, ਤੇ ਮੇਰੇ ਕੋਲ ਰਿਹਾ ਨਹੀਂ ਗਿਆ ਵੀ ਸੰਗਤ ਜੋ ਸੁਣੋ ਫਿਰ ਉਹ ਮੰਨਣਾ ਚਾਹੀਦਾ ਗੁਰਮਤਿ ਅਨੁਸਾਰ। ਮੈਂ ਮਾਂ ਕੋਲ ਚਲਾ ਗਿਆ ਤੇ ਪਿਤਾ ਜੀ ਮੈਂ ਅਗਲੀ ਗੱਲ ਦੱਸਾਂ, ਆਣ ਲੱਗਿਆਂ ਮੈਨੂੰ ਮਾਂ ਨੇ ਇੱਕ ਸੁਨੇਹਾ ਦਿੱਤਾ ਸੀ। ਉਹ ਸੁਨੇਹਾ ਕੀ ਦਿੱਤਾ ਸੀ ਕਿ ਆਪਣੇ ਪਿਤਾ ਨੂੰ ਸੁਨੇਹਾ ਦਈ, ਤਿੰਨ ਸਾਲ ਲੜਾਈਆਂ ਕਰ ਕਰਕੇ ਥੱਕ ਗਏ। ਆਪਣੇ ਪਿਤਾ ਨੂੰ ਸੁਨੇਹਾ ਦਈ, ਜੇ ਪਿਛਲੀਆਂ ਗੱਲਾਂ ਉਹ ਵੀ ਭੁੱਲਣ ਤੇ ਪਿਛਲੀਆਂ ਮੈਂ ਵੀ ਭੁੱਲਦੀ ਆਂ, ਫਲਾਣੇ ਗੁਰਦੁਆਰੇ ਮੈਂ ਵੀ ਚੱਲ ਜਾਂਦੀ ਆਂ ਤੇ ਉਹ ਵੀ ਆ ਜਾਣ, ਉੱਥੋਂ ਮੈਨੂੰ ਲੈ ਜਾਣ, ਅਸੀਂ ਆਪਣਾ ਘਰ ਸ਼ਾਂਤੀ ਨਾਲ ਫਿਰ ਵਸਾ ਲਈਏ। ਹੁਣ ਪਿਤਾ ਜੀ ਆਹ ਸੁਨੇਹਾ ਮਾਂ ਦਾ। ਤੇ ਦੇਖੋ ਇੱਕ ਟਾਈਮ ਹੁੰਦਾ ਬੰਦਾ ਲੜਦਾ, ਇੱਕ ਟਾਈਮ ਹੁੰਦਾ ਜੇ ਗੁੱਸਾ ਨਾ ਕਰਿਓ, ਛੇ ਮਹੀਨੇ ਸਾਲ ਬਾਅਦ ਇਹੋ ਜਿਹੇ ਮਸਲਿਆਂ ਦੇ ਵਿੱਚ ਬੰਦਾ ਥੱਕ ਵੀ ਜਾਂਦਾ, ਫਿਰ ਸੋਚਦਾ ਸਿਰ ਜੁੜ ਜਾਣ, ਸੋਚਦਾ ਵੀ ਹੱਲ ਹੋ ਜੇ। ਭਰਿਆ ਉਹੀ ਪਿਆ ਸੀ, ਅੱਕਿਆ ਉਹੀ ਪਿਆ ਸੀ। ਕਹਿੰਦਾ ਪੁੱਤਰ ਇਹ ਗੱਲ ਤੇ ਬਹੁਤ ਵਧੀਆ, ਫਿਰ ਜੇ ਉਹ ਪਿਛਲੀਆਂ ਗੱਲਾਂ ਭੁਲਾਣੀ ਚਾਹੁੰਦੀ ਏ ਤੇ ਮੈਂ ਵੀ ਭੁੱਲਣ ਨੂੰ ਤਿਆਰ ਹਾਂ। ਉਹ ਗੁਰਦੁਆਰੇ ਆਉਣਾ ਚਾਹੁੰਦੀ ਏ, ਸੈਂਟਰ ਪਲੇਸ ਹੋ ਗਿਆ ਨਾ ਵੀ ਨਾ ਮੈਂ ਲੈਣ ਗਿਆ ਨਾ ਉਹ ਛੱਡਣ ਆਏ। ਈਗੋ ਹੀ ਕੰਮ ਖਰਾਬ ਕਰਦੀ ਨਾ, ਆਖੋ ਸਤਨਾਮ। ਈਗੋ ਹੀ ਹੁੰਦੀ ਹੈ ਵੀ ਉਹਨੇ ਫੋਨ ਕਰੇ ਮੈਂ ਨਹੀਂ ਕਰਨਾ, ਆਖੋ ਸਤਨਾਮ। ਉਹ ਈਗੋ ਹੀ ਕਈ ਵਾਰੀ ਕਿੰਨੇ ਕਿੰਨੇ ਅੰਦਰ ਕਲੇਸ਼ ਪਾ ਦਿੰਦੀ, ਕਿੰਨੇ ਕਿੰਨੇ ਪ੍ਰੋਬਲਮਾਂ ਲੈ ਆਉਂਦੀ ਹੈ, ਕਿੰਨੇ ਕਿੰਨੇ ਤਰੇੜਾਂ ਪੈ ਜਾਂਦੀਆਂ ਵੀ ਆ ਈਗੋ ਹੈ ਬਸ ਸਾਡੀ।
ਇੱਥੇ ਤੇ ਗੁਰਮਤਿ ਹਿਰਦੇ ਗਰੀਬੀ ਆਵੇ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਣ ਛਾਰੀ, ਇਸ ਆਗੇ ਕੋ ਨਾ ਟਿਕੇ ਵਿਕਾਰੀ। ਆਖੋ ਸਤਨਾਮ। ਗਦਾ ਕਹਿੰਦੇ ਜਿਹੜੇ ਗਦਾ ਬੁਰਜ ਜਿਹਾ ਫੜਿਆ ਹੁੰਦਾ, ਖੰਨਾ ਕਿਹਾ ਖੰਡੇ ਨੂੰ। ਗੁਰੂ ਅਰਜਨ ਦੇਵ ਕਹਿੰਦੇ ਸਾਡਾ ਬੁਰਜ ਹੈ ਗਰੀਬੀ, ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਣ, ਸਾਰਿਆਂ ਦੀ ਰੇਣ ਬਣ ਕੇ ਰਹਿਣਾ ਸਾਡਾ ਖੰਡਾ। ਇਸ ਆਗੇ ਕੋ ਨਾ ਟਿਕੇ ਵਿਕਾਰੀ। ਉਹ ਪਿਤਾ ਦੇ ਗੱਲ ਆ ਗਈ, ਕਹਿੰਦਾ ਬੇਟਾ ਫਿਰ ਮੈਂ ਵੀ ਤਿਆਰ ਆ ਪਿਛਲੀਆਂ ਗੱਲਾਂ ਭੁੱਲਣ ਨੂੰ। ਉਹ ਬੱਚਾ ਗਿਆ, ਸੁਨੇਹਾ ਦਿੱਤਾ, ਮਾਤਾ ਗੁਰਦੁਆਰੇ ਆ ਗਈ, ਪਿਤਾ ਵੀ ਗੁਰਦੁਆਰੇ ਆ ਗਿਆ, ਘਰ ਲੈ ਕੇ ਆ ਗਏ। ਹੁਣ ਜਦੋਂ ਘਰ ਲੈ ਕੇ ਆ ਗਏ, ਹੁਣ ਸਾਰਾ ਘਰ ਸੁੱਖ ਸਾਂਦ ਸ਼ਾਂਤੀ, ਸਾਰੀ ਫੁਲਵਾੜੀ ਖਿਲ ਗਈ, ਸਾਰੇ ਰੋਸ ਮੁੱਕ ਗਏ। ਤੇ ਫਿਰ ਪੁੱਤਰ ਨੇ ਆਖਿਆ, ਪਿਤਾ ਜੀ ਹੁਣ ਦੱਸੋ ਕਿ ਸਤ ਸੰਗ ਵਿੱਚ ਸੁਣਨ ਨਾਲੋਂ ਮੰਨ ਲਈਏ ਤੇ ਮੰਨਣ ਨਾਲ ਉਜੜੇ ਹੋਏ ਘਰ ਵੀ ਵਸ ਜਾਂਦੇ, ਉਹ ਵੀ ਵਸ ਜਾਂਦੇ।
ਸਤਿ ਸ੍ਰੀ ਅਕਾਲ।
ਬਿਧ ਬਣ ਗਈ ਨਾ ਕਿ ਮੈਂ ਸੰਗਤ ਜੋ ਸੁਣਿਆ ਇਹਨੂੰ ਚੱਲਣ ਦਾ ਯਤਨ ਕਰਨਾ। ਪਿਤਾ ਦਾ ਪਹਿਲੇ ਕੀ ਸੀ? ਸੁਣੀਦਾ, ਮੰਨੀਦਾ ਥੋੜੀ ਹੈ। ਵੀ ਸੰਗਤ ਜੋ ਸੁਣਿਆ ਮੈਂ ਮੰਨਣ ਦਾ, ਜਦੋਂ ਮੰਨਣ ਦਾ ਯਤਨ ਕਰਦੇ ਆ ਫਿਰ ਨਿਰੰਕਾਰ ਵੀ ਬਿੱਧ ਬਣਾਉਂਦਾ, ਉਹ ਜਿਹੜੇ ਘਰ ਵੀ ਵਸਾ ਦਿੰਦਾ, ਵਿਛੜੇ ਹੋਏ ਵੀ ਮੇਲ ਕਰਾ ਦਿੰਦਾ। ਆਖੋ ਸਤਨਾਮ।